ਉਹ ਰੱਬ ਦੇ ਅੱਗੇ ਅਰਦਾਸ ਕਰੋ, ਨਹੀਂ ਹੁੰਦਾ, ਨਹੀਂ ਹੁੰਦਾ।
ਮੇਰੇ ਜ਼ਿੰਦਗੀ ਪਾਸ ਸਾਡਾ ਕੋਈ ਨਹੀਂ ਜੇ, ਸਾਡਾ ਸੋਚੋ, ਕੋਈ ਹੱਲ ਕਰੋ ਸਾਡਾ ਗਰੀਬਾਂ ਯਤੀਮਾਂ ਦਾ।
ਉਹ ਤਾਂ ਕਹਿੰਦਾ ਮੈਂ ਜਾਣਾ ਨਹੀਂ ਕਿਤੇ।
ਹਾਂ, ਟੈਂਟ ਲਾ ਕੇ ਬੈਠਾਂਗੇ, ਹੋਰ ਕੀ ਹੈ।
ਉਹ ਕਹਿੰਦਾ ਮੈਂ ਕਿੱਥੇ ਨਹੀਂ ਜਾਣਾ, ਇੱਥੇ ਹੀ ਮਰ ਜਾਣਾ ਹੁਣ। ਕਹਿੰਦਾ ਮੈਨੂੰ ਪੰਜਾਹ ਸਾਲ ਹੋ ਗਏ ਇੱਥੇ ਰਹਿੰਦੇ ਨੇ ਉਹਨਾਂ ਨੂੰ।
ਕਿਸੇ ਕੋਲ ਕੰਮ ਹੈਗਾ, ਕਿਸੇ ਕੋਲ ਨਹੀਂ ਹੈ, ਮਿਹਨਤ ਮਜ਼ਦੂਰ ਦਿਹਾੜੀਦਾਰ ਹੈਗੇ ਨੇ।
ਕਿ ਇਹਨਾਂ ਵਾਸਤੇ ਕੋਈ ਜ਼ਹਿਰ ਦਾ ਘੋਲ ਹੀ ਬਣਾ ਲਿਓ, ਇਹਨਾਂ ਨੂੰ ਪਿਆ ਹੀ ਦਿਓ, ਇਹ ਮਰ ਜਾਣ। ਕਿੱਥੇ ਜਾਣਗੇ ਛੋਟੇ ਛੋਟੇ ਬੱਚੇ ਲੈ ਕੇ?
ਰੋ ਰੋ ਕੇ ਦਿਨ ਰਾਤ ਗੁਜ਼ਾਰਨ ਦੇ ਨੇ ਜਿੰਨੇ ਵੀ ਜੀ ਅਸੀਂ ਹੈਗੇ ਆ।
ਠੀਕ ਹੈ, ਮੈਂ ਪਾਣੀ ਤੱਕ ਨਹੀਂ ਪੀਤੇ।
ਪ੍ਰਾਣ ਨਿਕਲਣ ਵਾਲੇ ਆ ਔਰ ਕੁਛ ਨਹੀਂ ਜੇ ਹੈਗਾ ਸਾਡੇ ਕੋਲ। ਸਾਨੂੰ ਸਾਡਾ ਸੋਚੋ ਕੁਛ, ਸਾਡਾ ਸੋਚੋ, ਤੁਹਾਡੇ ਆਸਰੇ ਆ।
ਬਹਿ ਜਾਓ। ਜਿਹੜੀ ਵੀ ਫੋਰਸ ਆਉਂਦੀ ਆ ਨੌ ਦਸ ਵਜੇ, ਸਭ ਤੋਂ ਪਹਿਲਾਂ ਹਿੱਕ ਡਾਹ ਕੇ ਮੈਂ ਅੱਗੇ ਖਲੋਊਂਗਾ।
ਕੱਲ ਦੀ ਲੜਾਈ ਡਟ ਕੇ ਲੜਨੀ ਆਪਾਂ।
ਨਾਲ ਆਟਾ ਤੁਹਾਨੂੰ ਸਮਾਨ ਭੇਜ ਦਿੰਨਾ, ਠੀਕ ਹੈ ਜੀ, ਹੁਣੇ ਆ ਜਾਂਦਾ ਤੁਹਾਡੇ ਕੋਲ। ਤੇ ਸਵੇਰੇ ਜਿਹੜਾ ਆਵੇ ਉਹਨੂੰ ਪ੍ਰਸ਼ਾਦਾ ਛਕਾ ਕੇ ਭੇਜਣਾ। ਚਾਹ ਸਾਰਾ ਦਿਨ ਚੱਲੇ, ਰੋਟੀ ਪਾਣੀ ਸਾਰਾ ਦਿਨ ਚੱਲੇ। ਜੋ ਜੋ ਤੁਹਾਨੂੰ ਚਾਹੀਦਾ ਕੋਈ ਮੇਰੀ ਭੈਣ ਆ ਮੁੰਡੇ ਨੂੰ ਲਿਖਾ ਦਿਓ, ਉਹ ਹੁਣੇ ਤੁਹਾਨੂੰ ਸਮਾਨ ਦੇ ਜਾਂਦਾ। ਸੋ ਸਾਰੇ ਜਾਣੇ ਕੱਲ ਇੱਥੇ ਨੌ ਵਜੇ ਸਾਰਿਆਂ ਨੇ ਇਕੱਠੇ ਹੋਣਾ। ਮੈਂ ਤੁਹਾਡੇ ਤੋਂ ਪਹਿਲਾਂ ਪਹੁੰਚ ਜਾਊਂਗਾ ਨੌ ਵਜੇ ਇੱਥੇ। ਮੇਰੀ ਸਾਰੇ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਇਸ ਸੋਸ਼ਲ ਮੀਡੀਆ ਦੇ ਰਾਹੀਂ, ਤੁਹਾਨੂੰ ਯਾਦ ਹੋਏਗਾ ਕਿ ਜਲੰਧਰ ਦੇ ਵਿੱਚ ਇੱਕ ਲਤੀਫਪੁਰਾ ਕਾਂਡ ਹੋਇਆ ਸੀਗਾ, ਉਹਦੇ ਵਿੱਚ ਰਾਤੋਂ ਰਾਤ ਲੋਕਾਂ ਨੂੰ ਉਜਾੜ ਦਿੱਤਾ ਗਿਆ ਸੀਗਾ ਔਰ ਅੱਜ ਤੱਕ ਲੋਕਾਂ ਦੇ ਘਰ ਨਹੀਂ ਬਣੇ, ਕਈ ਲੋਕ ਸੜਕਾਂ ਤੇ ਰਹਿ ਗਏ, ਕੁਝ ਉਹਨਾਂ ਨੂੰ ਮੁਆਵਜ਼ਾ ਨਹੀਂ ਦਿੱਤਾ ਗਿਆ, ਕੋਈ ਉਹਨਾਂ ਦਾ ਮੁੜ ਵਸੇਬਾ ਨਹੀਂ ਕੀਤਾ ਗਿਆ। ਮੇਰੀ ਸਾਰੇ ਸ਼ਹਿਰ ਵਾਸੀਆਂ ਨੂੰ, ਮੈਂ ਨਹੀਂ ਕਹਿੰਦਾ ਦੂਰੋਂ ਦੂਰੋਂ ਲੋਕ ਆਓ, ਮੈਂ ਨਹੀਂ ਕਹਿੰਦਾ ਪੂਰੇ ਪੰਜਾਬ ਦੇ ਵਿੱਚੋਂ ਆਓ, ਪਰ ਜਿਹੜੇ ਲੋਕ ਸ਼ਹਿਰ 'ਚ ਰਹਿੰਦੇ ਨੇ, ਜਿਹੜੇ ਲੋਕ ਇੱਕ ਦੂਜੇ ਦਾ ਦਰਦ ਸਮਝਦੇ ਨੇ, ਮੇਰੀ ਉਹਨਾਂ ਦੇ ਚਰਨਾਂ 'ਚ ਅਪੀਲ ਹੈ ਕਿ ਇਹ ਅੰਮ੍ਰਿਤਸਰ ਦਾ ਕੈਂਟ ਏਰੀਆ, ਉੱਨੀ ਨੰਬਰ ਇਹ ਕੋਠੀ ਹੈ। ਇੱਥੇ ਬਹੁਤ ਸਾਰੀਆਂ ਕੋਠੀਆਂ ਨੇ, ਬਹੁਤ ਬਹੁਤ ਵੱਡੇ ਵੱਡੇ ਸ਼ਾਹੂਕਾਰ ਜਿਹੜੇ ਪ੍ਰਾਈਵੇਟ ਬੰਦੇ ਨੇ, ਫੌਜ ਨਾਲ ਰਿਲੇਟਡ ਨਹੀਂ, ਉਹ ਢਾਈਆਂ ਢਾਈਆਂ ਕਿੱਲਿਆਂ ਦੇ ਘਰ ਦੇ ਵਿੱਚ ਕੱਲਾ ਕੱਲਾ ਪਰਿਵਾਰ ਰਹਿੰਦਾ। ਪਰ ਇਹ ਉੱਨੀ ਨੰਬਰ ਕੋਠੀ ਆ, ਇਹਦੇ ਵਿੱਚ ਪੈਂਤੀ ਤੋਂ ਚਾਲੀ ਜਿਹੜੇ ਪਰਿਵਾਰ ਨੇ, ਗਰੀਬ ਪਰਿਵਾਰ ਆ, ਛੋਟੇ ਛੋਟੇ ਬੱਚੇ ਨੇ ਆ, ਬਜ਼ੁਰਗ ਨੇ ਬੈਠੇ, ਇਹ ਇੱਥੇ ਰਹਿੰਦੇ ਨੇ। ਕੋਈ ਬਿਮਾਰ ਹੈ, ਕੋਈ ਭੁੱਖ ਨਾਲ ਜੂਝ ਰਿਹਾ, ਕੋਈ ਬਿਮਾਰੀ ਨਾਲ ਜੂਝ ਰਿਹਾ, ਕੋਈ ਆਪਣੀ ਉਮਰ ਦੇ ਨਾਲ ਜੂਝ ਰਿਹਾ। ਉਹ ਇੱਥੇ ਪੈਂਤੀ ਚਾਲੀ ਪਰਿਵਾਰ ਜਿਹੜੇ ਰਹਿੰਦੇ ਨੇ, ਉਹਨਾਂ ਨੂੰ ਇੱਕ ਕੱਢਣ ਦਾ ਫੌਜ ਵੱਲੋਂ ਇੱਕ ਕੇਸ ਕੀਤਾ ਗਿਆ। ਫੌਜ ਦਾ ਫਰਜ਼ ਹੈ ਸਾਡੇ ਦੇਸ਼ ਦੀ ਰਾਖੀ ਕਰਨਾ, ਸਾਡੇ ਦੇਸ਼ ਦੇ ਬਸ਼ਿੰਦਿਆਂ ਦੀ ਰਾਖੀ ਕਰਨਾ। ਪਤਾ ਨਹੀਂ ਇਹ ਲੜਾਈ ਕਿਹੜੀ ਗੱਲ ਦੀ ਬਣਾ ਲਈ ਕਿ ਲਾਗੇ ਲਾਗੇ ਸਾਰੀਆਂ ਕੋਠੀਆਂ ਵਾਲੇ ਨੇ, ਉਹਨਾਂ ਦੇ ਉੱਤੇ ਕੋਈ ਕੇਸ ਨਹੀਂ, ਤੇ ਜੇ ਕਿਸੇ ਦੇ ਉੱਤੇ ਕੇਸ ਵੀ ਹੈਗਾ ਕੋਠੀ ਵਾਲੇ ਤੇ, ਤੇ ਉਹ ਬਹੁਤ ਅਮੀਰ ਨੇ, ਵੱਡੀਆਂ ਵੱਡੀਆਂ ਕੋਰਟਾਂ ਦੇ ਵਿੱਚ ਵੱਡੇ ਵੱਡੇ ਵਕੀਲ ਕਰਕੇ ਲੜਦੇ ਨੇ। ਇਹ ਗਰੀਬ ਤੇ ਪੰਜ ਪੰਜ ਸੱਤ ਸੱਤ ਸੌ ਪਾ ਕੇ ਆਪਣਾ ਵਕੀਲ ਕਰ ਸਕਦੇ, ਔਰ ਫੌਜ ਦੇ ਜਿਹੜੇ ਵਕੀਲ ਨੇ ਉਹਨਾਂ ਦਾ ਪੈਨਲ ਬਣਿਆ ਹੁੰਦਾ, ਉਹਦੇ ਸਾਹਮਣੇ ਉਹ ਲੜਾਈ ਨਹੀਂ ਲੜ ਸਕਦੇ। ਇਹ ਹਾਈ ਕੋਰਟ ਦੇ ਵਿੱਚੋਂ ਵੀ ਕੇਸ ਹਾਰ ਗਏ, ਇਹਨਾਂ ਸੁਪਰੀਮ ਕੋਰਟ ਜਾਣ ਦੀ ਕੋਸ਼ਿਸ਼ ਕੀਤੀ, ਉੱਥੇ ਵੀ ਬਹੁਤ ਸਾਰਾ ਖਰਚਾ ਹੁੰਦਾ ਜਿਹੜਾ ਇਹ ਕਰਨ ਦੇ ਸਮਰੱਥ ਨਹੀਂ ਹੈਗੇ, ਉੱਥੇ ਵੀ ਇਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ ਔਰ ਇਹਨਾਂ ਨੂੰ ਕੱਢਣ ਦਾ ਜਿਹੜਾ ਨੋਟਿਸ ਜਾਰੀ ਕਰ ਦਿੱਤਾ ਗਿਆ। ਪਿਛਲੇ ਪਾਸੇ ਨੋਟਿਸ ਲਾਇਆ ਜਿਹਦੇ ਵਿੱਚ ਲਿਖਿਆ ਕਿ ਵੀਹ ਤਰੀਕ ਤੱਕ ਤੁਸੀਂ ਇਹ ਸਾਰੇ ਘਰ ਖਾਲੀ ਕਰ ਦਿਓ, ਇੱਥੋਂ ਨਿਕਲ ਜਾਓ, ਨਹੀਂ ਤੇ ਤੁਹਾਡਾ ਜਿਹੜਾ ਨੁਕਸਾਨ ਹੈ ਉਹ ਪੁਲਿਸ ਦੇ ਰਾਹੀਂ ਕਿਸੇ ਤਰੀਕੇ ਵੀ ਹੁੰਦਾ ਤੇ ਉਹਦੀ ਜ਼ਿੰਮੇਵਾਰੀ ਤੁਹਾਡੀ ਹੋਏਗੀ।
ਮੇਰਾ ਸਰਕਾਰ ਨੂੰ ਇਹ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਜੇ ਇਹਨਾਂ ਕੇਸ ਲੜਨਾ ਸੀਗਾ, ਤੁਸੀਂ ਐਨੇ ਐਨੇ ਵੱਡੇ ਡਿਪਟੀ ਐਡਵੋਕੇਟ ਜਨਰਲ ਰੱਖੇ ਨੇ, ਲੀਗਲ ਐਡਵਾਈਜ਼ਰ ਰੱਖੇ ਨੇ, ਸਰਕਾਰੀ ਵਕੀਲ ਰੱਖੇ ਨੇ ਜਿਨ੍ਹਾਂ ਨੂੰ ਤਨਖਾਹਾਂ ਦਿੰਦੇ ਹੋ, ਗਰੀਬ ਜਨਤਾ ਦਾ ਕੇਸ ਉਹਨਾਂ ਨੇ ਲੜਨਾ ਸੀਗਾ, ਇਹਨਾਂ ਦਾ ਕੇਸ ਕਿਤੇ ਲੜਿਆ ਹੀ ਨਹੀਂ ਗਿਆ। ਔਰ ਥੱਕ ਹਾਰ ਕੇ ਇਹ ਜੇ ਹਾਰ ਗਏ ਨੇ ਤੇ ਇਹਨਾਂ ਨੂੰ ਆਰਡਰ ਕਰ ਦਿੱਤਾ ਗਿਆ ਇੱਥੋਂ ਕੱਢਣ ਲਈ। ਕੁਝ ਇਹਨਾਂ ਬਾਰੇ ਸੋਚਿਆ ਤੇ ਜਾਵੇ, ਇਹ ਜਾਣਗੇ ਕਿੱਥੇ? ਇਹ ਬਿਮਾਰੀਆਂ ਨਾਲ ਜੂਝ ਰਹੇ ਨੇ, ਇਹਨਾਂ ਜਾਣਾ ਕਿੱਥੇ ਹੈ? ਜਿਹੜਾ ਜਲੰਧਰ ਲਤੀਫਪੁਰਾ ਹੋਇਆ ਸੀਗਾ, ਅੰਮ੍ਰਿਤਸਰ ਦੇ ਵਿੱਚ ਲਤੀਫਪੁਰਾ ਜਿਹੜਾ ਬਣਨ ਦੀ ਤਿਆਰੀ ਕੱਲ੍ਹ ਕੀਤੀ ਗਈ ਹੈ, ਉਹਦੇ ਵਿਰੋਧ ਦੇ ਵਿੱਚ ਅੱਜ ਸਾਰੇ ਲੋਕ ਇਕੱਠੇ ਹੋਏ ਨੇ। ਔਰ ਮੇਰੀ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ, ਸ਼ਹਿਰ ਦੇ ਡੀਸੀ ਸਾਹਿਬਾਂ ਨੇ ਸਾਡੇ ਸ਼੍ਰੀ ਸਾਕਸ਼ੀ ਸਾਹਨੀ ਜੀ, ਉਹਨਾਂ ਨੂੰ, ਸਟੇਟ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ, ਕੱਲ੍ਹ ਅਸੀਂ ਡੀਸੀ ਸਾਹਿਬ ਨੂੰ ਵੀ ਮਿਲੇ ਸੀਗੇ ਵੀ ਇਹਨਾਂ ਲੋਕਾਂ ਨੂੰ ਉਜਾੜਨ ਤੋਂ ਪਹਿਲਾਂ ਦੱਸੋ ਤੇ ਸਹੀ ਇਹਨਾਂ ਜਾਣਾ ਕਿੱਥੇ, ਇਹਨਾਂ ਦਾ ਕੋਈ ਬੰਦੋਬਸਤ ਕੀਤਾ। ਮੈਂ ਛੋਟੀਆਂ ਛੋਟੀਆਂ ਉਹਨਾਂ ਨੂੰ ਐਗਜ਼ਾਮਪਲ ਉਦਾਹਰਨਾਂ ਦਿੱਤੀਆਂ ਕਿ ਝੁੱਗੀ ਝੌਂਪੜੀ ਵਾਲੇ ਉਹ ਜੀਟੀ ਰੋਡ ਦੇ ਉੱਤੇ ਬਹਿ ਕੇ ਜਿੱਥੇ ਮਰਜ਼ੀ ਕਬਜ਼ਾ ਕਰ ਲੈਂਦੇ ਨੇ, ਉਹਨਾਂ ਨੂੰ ਉੱਥੋਂ ਉਠਾਉਣ ਲਈ ਤੁਸੀਂ ਪ੍ਰਾਈਵੇਟ ਜਿਹੜੇ ਫਲੈਟ ਸਰਕਾਰੀ ਤੌਰ ਦੇ ਉੱਤੇ ਬਣਾ ਕੇ ਦਿੰਦੇ ਹੋ। ਇਹ ਉਹਨਾਂ ਨੂੰ ਵੀ ਗਏ ਗੁਜ਼ਰੇ ਨੇ ਪੰਜਾਬੀ ਜਿਹੜੇ ਇੱਥੇ ਰਹਿੰਦੇ ਨੇ ਪੰਜਾਹ ਪੰਜਾਹ ਸਾਲਾਂ ਤੋਂ, ਪੰਜਾਹ ਪੰਜਾਹ ਸਾਲ ਹੋ ਗਏ ਇਹਨਾਂ ਨੂੰ ਇੱਥੇ ਰਹਿੰਦਿਆਂ, ਪਾਸਪੋਰਟ ਇੱਥੇ ਬਣੇ, ਵੋਟਾਂ ਇੱਥੇ ਬਣੀਆਂ, ਰਾਸ਼ਨ ਕਾਰਡ ਇੱਥੇ ਬਣੇ, ਬੱਚੇ ਇੱਥੇ ਪੈਦਾ ਹੋਏ, ਬੱਚੇ ਇੱਥੇ ਜਵਾਨ ਹੋ ਗਏ, ਤੇ ਇੱਕਦਮ ਹੀ ਤੁਸੀਂ ਇਹਨਾਂ ਨੂੰ ਹੁਕਮ ਕਰ ਦਿੱਤਾ ਵੀ ਇੱਥੋਂ ਕੱਢ ਦਿੱਤੇ ਜਾਣ। ਅਸੀਂ ਕੱਲ੍ਹ ਡੀਸੀ ਸਾਹਿਬ ਕੋਲ ਵੀ ਗਏ, ਉਹਨਾਂ ਨੂੰ ਵੀ ਅਸੀਂ ਸਾਰੇ ਜਿੰਨਾ ਵਫਦ ਸੀਗਾ ਉਹਨੇ ਬੇਨਤੀ ਕੀਤੀ ਕਿ ਡੀਸੀ ਸਾਹਿਬ ਇਹਨਾਂ ਨਾਲ ਧੱਕਾ ਨਾ ਕਰੋ, ਜੇ ਤੁਸੀਂ ਇਹਨਾਂ ਨੂੰ ਕੱਢਣਾ ਹੀ ਚਾਹੁੰਦੇ ਹੋ, ਇਹਨਾਂ ਕੋਲ ਕੋਈ ਹੱਲ ਨਹੀਂ ਹੈਗਾ, ਫਿਰ ਇੱਕ ਤੇਲ ਦਾ ਟੈਂਕਰ ਲੈ ਆਓ ਔਰ ਇਹਨਾਂ ਦੇ ਉੱਤੇ ਪਾ ਕੇ ਸਮੇਤ ਸਾਡੇ ਅੱਗ ਲਾ ਦਿਓ। ਇਹਨਾਂ ਕੋਲ ਜੀਣ ਲਈ ਨਾ ਤੇ ਜਗ੍ਹਾ ਨਾ ਖਾਣ ਲਈ। ਔਰ ਤਰਾਸਦੀ ਕੀ ਹੈ, ਇਹ ਕਿਤੇ ਕਿਰਾਏ ਤੇ ਘਰ ਵੀ ਮੰਗਦੇ ਨੇ, ਇਹ ਬਜ਼ੁਰਗ ਮਾਵਾਂ ਕਿਤੇ ਕੰਮ ਨਹੀਂ ਕਰ ਸਕਦੀਆਂ, ਉਹ ਕਿਰਾਏ ਤੇ ਘਰ ਵੀ ਕੋਈ ਨਹੀਂ ਦਿੰਦਾ ਵੀ ਇਹਨਾਂ ਕਿਰਾਇਆ ਕਿੱਥੋਂ ਦੇਣਾ। ਸੋ ਅਸੀਂ ਕੱਲ੍ਹ ਉਹਨਾਂ ਨੂੰ ਬੇਨਤੀ ਕੀਤੀ ਸੀ, ਪਰ ਮਾੜੇ ਬੰਦੇ ਦੀ ਸੁਣਵਾਈ ਛੇਤੀ ਹੁੰਦੀ ਨਹੀਂ, ਲੋਕਾਂ ਨੂੰ ਅਖੀਰ ਸੜਕਾਂ ਤੇ ਉਤਰਨਾ ਪੈਂਦਾ। ਔਰ ਡੀਸੀ ਸਾਹਿਬ ਸਾਨੂੰ ਸਾਰਿਆਂ ਦੇ ਸਾਹਮਣੇ ਕਹਿੰਦੇ ਨੇ ਤੁਸੀਂ ਮੇਰੇ ਨਾਲ ਲੜਨ ਆਏ ਹੋ। ਮੈਂ ਡੀਸੀ ਸਾਹਿਬ ਨੂੰ ਕਿਹਾ ਜੇ ਤੁਹਾਡੇ ਨਾਲ ਲੜਨ ਜੋਗੇ ਹੁੰਦੇ ਤੇ ਫਿਰ ਇਹ ਫੌਜ ਨਾਲ ਵੀ ਲੜ ਲੈਂਦੇ, ਫਿਰ ਇਹਨਾਂ ਦੇ ਘਰ ਨਾ ਵਿਹਲੇ ਹੁੰਦੇ। ਇਹੋ ਕੋਈ ਵੱਡਾ ਆਦਮੀ ਤੁਹਾਡੇ ਦਫ਼ਤਰ ਆਵੇ ਤੇ ਹੋਰ ਤਰ੍ਹਾਂ ਰਿਸਪੈਕਟ ਹੁੰਦੀ ਹੈ, ਜੇ ਕੋਈ ਗਰੀਬ ਬੰਦਾ ਆਉਂਦਾ ਤੇ ਉਹਦੇ ਨਾਲ ਤੁਹਾਡੀ ਬੋਲਬਾਣੀ ਹੋਰ ਹੁੰਦੀ ਹੈ। ਫਿਰ ਮੈਂ ਅੱਜ ਪੁਲਿਸ ਕਮਿਸ਼ਨਰ ਨੇ ਸਾਡੇ ਗੁਰਪ੍ਰੀਤ ਭੁੱਲਰ, ਮੈਂ ਉਹਨਾਂ ਨੂੰ ਵੀ ਫੋਨ ਕੀਤਾ ਕਿ ਹਾਂ ਤੁਹਾਨੂੰ ਪੂਰਾ ਰਾਈਟ ਹੈ, ਇਹਨਾਂ ਨੂੰ ਕੱਢ ਦਿਓ ਇੱਥੋਂ, ਤੁਸੀਂ ਆਪਦੀ ਜਾਨ ਬਚਾਓ ਕਿ ਤੁਹਾਨੂੰ ਸੁਪਰੀਮ ਕੋਰਟ ਤੰਗ ਨਾ ਕਰੇ, ਤੁਹਾਨੂੰ ਕਿਸੇ ਉੱਥੇ ਤੁਹਾਡੇ ਖਿਲਾਫ ਸੰਮਣ ਨਾ ਜਾਰੀ ਕਰੇ, ਪਰ ਇੱਕ ਕੰਮ ਤੇ ਕਰੋ ਨਾ ਇਹਨਾਂ ਲੋਕਾਂ ਦੇ ਉੱਤੇ ਕਿ ਇਹਨਾਂ ਵਾਸਤੇ ਕੋਈ ਜ਼ਹਿਰ ਦਾ ਘੋਲ ਹੀ ਬਣਾ ਲਿਓ, ਇਹਨਾਂ ਨੂੰ ਪਿਆ ਹੀ ਦਿਓ, ਇਹ ਮਰ ਜਾਣ, ਕਿੱਥੇ ਜਾਣਗੇ ਛੋਟੇ ਛੋਟੇ ਬੱਚੇ ਲੈ ਕੇ। ਅੱਜ ਫਿਰ ਹੁਣ ਮੇਰੀ ਐਸਡੀਐਮ ਸਾਹਿਬ ਨਾਲ ਗੱਲ ਹੋਈ ਆ, ਜਿਨ੍ਹਾਂ ਨਾਲ ਡਿਊਟੀ ਲੱਗੀ ਆ, ਜਿਨ੍ਹਾਂ ਦੀ ਮਨ ਕਮਲ ਸਿੰਘ ਚਾਹਲ, ਮੈਂ ਉਹਨਾਂ ਨੂੰ ਵੀ ਕਿਹਾ ਜੀ ਐਡੀ ਛੇਤੀ ਇੱਥੇ ਕਬਜ਼ਾ ਤੁਸੀਂ ਕਰ ਨਹੀਂ ਸਕਦੇ, ਲੋਕ ਬਹੁਤ ਪਰੇਸ਼ਾਨ ਨੇ, ਲੋਕ ਮਰ ਜਾਣਗੇ, ਇੱਥੇ ਕੋਈ ਅਬੀ ਨਬੀ ਹੋ ਜੂਗੀ। ਅੱਜ ਅਸੀਂ ਉਹਨਾਂ ਨੂੰ ਇੱਕ ਚਿੱਠੀ ਦੇ ਰਹੇ ਹਾਂ ਕਿ ਜੇ ਇਹਨਾਂ ਨੂੰ ਇੱਥੋਂ ਕੱਢਣਾ ਵੀ ਹੈ ਪੈਂਤੀ ਚਾਲੀ ਪਰਿਵਾਰ ਨੇ, ਸਰਕਾਰ ਕੋਲ ਬਹੁਤ ਸਾਰੇ ਫੰਡ ਹੁੰਦੇ ਨੇ, ਕੋਈ ਇਹਨਾਂ ਨੂੰ ਪੰਜ ਪੰਜ ਦਸ ਦਸ ਲੱਖ ਰੁਪਈਆ ਪਰ ਪਰਿਵਾਰ ਨੂੰ ਦਿੱਤਾ ਜਾਵੇ, ਜਾਂ ਸਰਕਾਰੀ ਤੁਹਾਡੇ ਕੋਲ ਫਲੈਟ ਬਣੇ ਨੇ ਉਹ ਦਿੱਤੇ ਜਾਣ, ਉਹਨਾਂ ਦੇ ਵਿੱਚ ਇੱਕ ਇੱਕ ਫਲੈਟ ਦਿੱਤਾ ਜਾਵੇ, ਆਪਦੇ ਬੱਚੇ ਲੈ ਕੇ ਰਹਿਣਗੇ। ਨਵੰਬਰ ਮਹੀਨਾ ਖਤਮ ਹੋਣ ਤੇ ਆ ਗਿਆ, ਕੋਈ ਸ਼ਰਮ ਕਰੋ ਯਾਰ, ਤੁਹਾਨੂੰ ਆਪਣੇ ਆਪ ਕੋ ਸੁੱਝਦੀ ਨਹੀਂ। ਨਵੰਬਰ ਮਹੀਨਾ ਖਤਮ ਹੋਣ ਤੇ ਆ ਗਿਆ, ਦਸੰਬਰ, ਜਨਵਰੀ, ਫਰਵਰੀ, ਅੱਗੋਂ ਠੰਡ ਦੇ ਮਹੀਨੇ ਨੇ, ਲੋਕ ਦੋ ਦੋ ਜੈਕਟਾਂ ਪਾ ਕੇ ਨਿਕਲਦੇ ਨੇ, ਦੋ ਦੋ ਰਜਾਈਆਂ ਲੈ ਕੇ ਸੌਂਦੇ ਨੇ। ਆ ਛੋਟੇ ਛੋਟੇ ਬੱਚੇ, ਇੱਧਰ ਕੈਮਰਾ ਮਾਰੋ, ਇਹ ਜਾਣਗੇ ਕਿੱਥੇ? ਕਿਹੜੇ ਖੂਹ ਦੇ ਵਿੱਚ ਇਹਨਾਂ ਨੂੰ ਲੈ ਜਾਣਗੇ? ਕਿਹੜੀ ਗੁਫਾ ਦੇ ਵਿੱਚ ਇਹਨਾਂ ਨੂੰ ਲੈ ਜਾਣਗੇ? ਸੋ ਮੇਰੀ ਪ੍ਰਸ਼ਾਸਨ ਨੂੰ ਅਪੀਲ ਹੈ ਕਿ ਕੱਲ ਜੇ ਇੱਧਰ ਆਉਣਾ ਤੇ ਆਪਣਾ ਪੜ੍ਹਿਆ ਵਿਚਾਰ ਕੇ ਇਹਨਾਂ ਲੋਕਾਂ ਦੀ, ਜ਼ਰੂਰੀ ਨਹੀਂ ਕਿ ਤੁਸੀਂ ਜਗ੍ਹਾ ਤੋਂ ਕਬਜ਼ਾ ਛਡਾਉਣਾ, ਇਹਨਾਂ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨਾ ਵੀ ਤੁਹਾਡਾ ਫਰਜ਼ ਹੈ। ਸੋ ਮੇਰੀ ਸ਼ਹਿਰ ਵਾਸੀਆਂ ਨੂੰ ਅਪੀਲ ਹੈ। ਔਰ ਮੈਨੂੰ ਅੱਜ ਐਸਡੀਐਮ ਸਾਹਿਬ ਕਹਿੰਦੇ ਨੇ ਕਿ ਜਿਹੜੇ ਫੌਜ ਦੇ ਸੀਓ ਨੇ, ਚਲੋ ਫੌਜ ਨੂੰ ਅਸੀਂ ਸਲੂਟ ਕਰਦੇ ਹਾਂ, ਮੈਂ ਕੋਈ ਕਿੰਤੂ ਪਰੰਤੂ ਨਹੀਂ ਕਰਦਾ, ਉਹ ਕਹਿੰਦੇ ਜੀ ਸਾਨੂੰ ਸਿਕਿਉਰਿਟੀ ਥ੍ਰੈਟ ਹੈ ਜੇ ਕੋਠੀ ਵਿਹਲੀ ਨਹੀਂ ਹੁੰਦੀ। ਤੇ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਇਹ ਅੱਤਵਾਦੀ ਨੇ ਯਾਰ? ਇਹਨਾਂ ਕੋਲ ਸਿਕਿਉਰਿਟੀ ਥ੍ਰੈਟ ਹੈ ਤੁਹਾਨੂੰ? ਇਹਨਾਂ ਤੋਂ ਦੇਸ਼ ਦੀ ਸੁਰੱਖਿਆ ਨੂੰ ਖਤਰਾ? ਇਹਨਾਂ ਗਰੀਬਾਂ ਤੋਂ, ਲੋਕਾਂ ਦੇ ਘਰਾਂ 'ਚ ਕੱਪੜੇ ਧੋਣ ਵਾਲਿਆਂ ਤੋਂ, ਲੋਕਾਂ ਦੇ ਘਰਾਂ 'ਚ ਕੱਪੜੇ ਮਾਂਜਣ ਵਾਲਿਆਂ ਤੋਂ, ਲੋਕਾਂ ਦੇ ਘਰਾਂ ਦੇ ਵਿੱਚ ਦਿਹਾੜੀਆਂ ਕਰਨ ਵਾਲਿਆਂ ਤੋਂ ਖਤਰਾ? ਇਹ ਅੱਤਵਾਦੀ ਨੇ ਯਾਰ? ਉਹ ਬਾਈਪਾਸ ਤੇ ਜਾਓ, ਤੁਹਾਡਾ ਐਮੂਨੇਸ਼ਨ ਡੰਪ ਹੈ ਜਿੱਥੇ ਸਾਰੇ ਪੰਜਾਬ ਦਾ ਅਸਲਾ ਪਿਆ, ਸਾਰੇ ਅੰਮ੍ਰਿਤਸਰ ਦਾ ਅਸਲਾ ਪਿਆ, ਉਹਦੇ ਲਾਗੇ ਤੇ ਚਾਰ ਚਾਰ ਮੰਜ਼ਲਾ ਰਿਜ਼ੋਰਟ ਬਣੇ ਨੇ ਯਾਰ, ਉੱਥੋਂ ਤੁਹਾਨੂੰ ਸਿਕਿਉਰਿਟੀ ਥ੍ਰੈਟ ਨਹੀਂ ਹੈਗਾ? ਉਹ ਦੀਵਾਲੀ ਵਿਸਾਖੀ ਤੁਹਾਡੇ ਘਰ ਆਉਂਦੇ ਨੇ ਤੇ ਠੀਕ ਨੇ, ਇਹ ਕਿਸੇ ਨੂੰ ਨਾ ਕੋਈ ਦੇ ਸਕਦੇ ਨੇ ਤੇ ਨਾ ਲੈ ਸਕਦੇ ਨੇ। ਸੋ ਇਹਨਾਂ ਇਹਨਾਂ ਕੋਲੋਂ ਤੁਹਾਨੂੰ ਸਿਕਿਉਰਿਟੀ ਥ੍ਰੈਟ ਹੈ। ਉੱਥੇ ਤੁਸੀਂ ਇੰਨੀਆਂ ਇੰਨੀਆਂ ਉੱਚੀਆਂ ਮੰਜ਼ਲਾਂ ਬਣਾ ਦਿੱਤੀਆਂ ਜਿੱਥੇ ਤੁਹਾਡਾ ਸਾਰੇ ਸ਼ਹਿਰ ਦਾ, ਸਾਰੇ ਬਾਰਡਰ ਦਾ ਅਸਲਾ ਪਿਆ, ਉਹਨਾਂ ਲੋਕਾਂ ਕੋਲੋਂ ਤੁਹਾਨੂੰ ਖਤਰਾ ਨਹੀਂ। ਸੋ ਮੇਰੀ ਸਰਕਾਰ ਨੂੰ ਅਪੀਲ ਹੈ ਕਿ ਜੇ ਤੁਹਾਡੇ ਕੋਲ ਸੁਪਰੀਮ ਕੋਰਟ ਦੇ ਆਰਡਰ ਨੇ, ਇਹ ਉਹਦੇ ਉੱਤੇ ਕਿੰਤੂ ਪਰੰਤੂ ਨਹੀਂ ਕਰਦੇ, ਪਰ ਸਰਕਾਰ ਦਾ ਫਰਜ਼ ਬਣਦਾ ਇਹਨਾਂ ਲੋਕਾਂ ਦਾ ਮੁੜ ਵਸੇਬਾ ਕਰਨਾ, ਇਹਨਾਂ ਨੂੰ ਜਿਹੜੀ ਬਣਦੀ ਹੈ ਗ੍ਰਾਂਟ ਸਰਕਾਰੀ ਤੌਰ ਦੇ ਉੱਤੇ ਦਿੱਤੀ ਜਾਵੇ। ਇਹਨਾਂ ਨੂੰ ਜੇ ਕੋਈ ਸਰਕਾਰੀ ਫਲੈਟ ਮਾਲ ਮੰਡੀ 'ਚ ਬਣੇ ਨੇ, ਪਰ ਬਣੇ ਨੇ, ਆ ਜੌੜਾ ਫਾਟਕ ਲਾਗੇ ਫਲੈਟ ਬਣੇ ਨੇ, ਉਹਦੇ ਵਿੱਚ ਇਹਨਾਂ ਦੀ ਰਿਹਾਇਸ਼ ਦਾ ਬੰਦੋਬਸਤ ਕੀਤਾ ਜਾਵੇ। ਸੋ ਚਿੱਠੀ ਅੱਜ ਅਸੀਂ ਡੀਸੀ ਸਾਹਿਬ ਨੂੰ ਵੀ ਦੇਣ ਲੱਗੇ ਹਾਂ, ਹੁਣੇ ਮੇਰੇ ਖਿਆਲ ਲਿਖਣ ਲਈ ਭੇਜੀ ਆ, ਭੇਜ ਦਿੱਤੀ ਜਾਊਗੀ। ਔਰ ਮੇਰੀ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਕਿ ਕੱਲ ਵੀ ਇਹ ਧਰਨਾ ਇੱਥੇ ਚੱਲੂਗਾ। ਇਹ ਟੈਂਟ ਦਾ, ਰੋਟੀ ਪਾਣੀ ਦਾ ਬੰਦੋਬਸਤ ਮੇਰੇ ਵੱਲੋਂ ਕੀਤਾ ਜਾ ਰਿਹਾ। ਕਿਸੇ ਦੇ ਉੱਤੇ ਕੋਈ ਇਹਨਾਂ ਲੋਕਾਂ ਕੋਲੋਂ ਕੀ ਲੈ ਸਕਦੇ ਆ ਯਾਰ? ਤੁਹਾਡਾ ਸਾਰਿਆਂ ਦਾ ਫਰਜ਼ ਬਣਦਾ, ਸ਼ਹਿਰ ਦੇ ਜਿਹੜੇ ਦਰਦੀ ਲੋਕ ਨੇ, ਸ਼ਹਿਰ ਦੇ ਜਿਹੜੇ ਐਨ ਜੀ ਓ ਨੇ, ਸ਼ਹਿਰ ਦੇ ਲੋਕਾਂ ਪ੍ਰਤੀ ਜਿਹੜੇ ਹਮਦਰਦੀ ਰੱਖਦੇ ਨੇ ਇੱਕ ਦੂਜੇ ਦੇ ਨਾਲ ਖਲੋਣ ਲਈ, ਕਿ ਕੱਲ ਦਾ ਦਿਨ ਇੱਥੇ ਹਾਜ਼ਰੀ ਜ਼ਰੂਰ ਭਰੀ ਜਾਵੇ, ਇਹਨਾਂ ਲੋਕਾਂ ਦੀ ਹੌਸਲਾ ਅਫਜ਼ਾਈ ਕੀਤੀ ਜਾਵੇ। ਜੇ ਇਹਨਾਂ ਨੂੰ ਇੱਥੋਂ ਕੱਢਣਾ ਤੇ ਇਹਨਾਂ ਦਾ ਇੱਥੇ ਕੋਈ ਨਾ ਕੋਈ ਬੰਦੋਬਸਤ ਸ਼ਹਿਰ ਦੇ ਵਿੱਚ ਕੀਤਾ ਜਾਵੇ, ਇਹਨਾਂ ਬੱਚਿਆਂ ਦੇ ਰਹਿਣ ਦਾ ਪ੍ਰਬੰਧ ਕੀਤਾ ਜਾਵੇ। ਬਜ਼ੁਰਗ ਲੋਕ ਨੇ, ਉਹ ਆਂਟੀ ਖੜੇ ਸੀਗੇ ਮੇਰਾ ਖਿਆਲ, ਉਹਨਾਂ ਦੇ ਘਰ ਵਾਲੇ ਦਾ ਡਾਇਲਸਿਸ ਹੁੰਦਾ, ਮਤਲਬ ਬੱਚਾ ਉਹਨਾਂ ਦਾ। ਆਪ ਕੀ ਕੰਮ ਕਰਦੇ ਹੋ ਜੀ ਤੁਸੀਂ? ਕੱਪੜੇ ਧੋਂਦੇ ਹੋ? ਕੱਪੜੇ ਧੋ ਕੇ ਆਪਣਾ ਗੁਜ਼ਾਰਾ ਕਰਦੇ ਨੇ, ਕਿੱਥੇ ਜਾਣਗੇ ਯਾਰ? ਕੱਲੇ ਕੱਲੇ ਬੰਦੇ ਦੀ ਹਾਲਾਤ ਤੇ ਦੇਖੋ। ਉੱਥੇ ਮਾਤਾ ਜੀ ਬੈਠੇ ਨੇ, ਇੱਥੇ ਆ ਬਜ਼ੁਰਗ ਬੈਠੇ ਨੇ, ਉੱਥੇ ਬਜ਼ੁਰਗ ਮਾਤਾ ਬੈਠੇ ਜਿਨ੍ਹਾਂ ਨੂੰ ਸੋਧੀ ਕੋਈ ਨਹੀਂ।
ਇਹ ਦੇਖੋ ਕਿੰਨੇ ਬਿਮਾਰ ਹੈ।
ਉਹਨਾਂ ਨੂੰ ਹੁਣੇ ਦੱਸ ਦਿਓ ਕਿ ਤੁਹਾਡਾ ਘਰ ਖਾਲੀ ਹੋਣਾ ਤੇ ਸ਼ਾਇਦ ਹੌਕੇ ਦੇ ਨਾਲ ਹੀ ਉਹਨਾਂ ਨੂੰ ਕੁਝ ਹੋ ਸਕਦਾ ਵਾ। ਕੁਝ ਸ਼ਰਮ ਕਰੋ ਯਾਰ ਇਹਨਾਂ ਤੋਂ ਖਾਲੀ ਕਰਾਉਣ ਲਈ।
ਬੀਬੀ ਦਾ
ਆ ਬਾਕੀ ਵੀ ਤੁਹਾਡੇ ਲਾਗੇ ਐਡੀਆਂ ਐਡੀਆਂ ਵੱਡੀਆਂ ਕੋਠੀਆਂ ਨੇ, ਦੀਵਾਲੀ ਵਿਸਾਖੀ ਉੱਥੇ ਮਨਾਉਂਦੇ ਅਸੀਂ ਲੋਕਾਂ ਨੂੰ ਵੇਖਦੇ ਆ। ਇਹਨਾਂ ਗਰੀਬਾਂ ਦੇ ਉੱਤੇ ਹੀ ਕਿਉਂ ਤੁਸੀਂ ਅੱਖ ਰੱਖ ਲਈ ਆ ਯਾਰ? ਇਹਨਾਂ ਲੋਕਾਂ ਨੂੰ ਕਿਉਂ ਖਾਲੀ ਕਰਾਉਣਾ ਚਾਹੁੰਦੇ ਹੋ? ਜੇ ਕਰਾਉਣਾ ਵੀ ਹੈ, ਮੈਂ ਫਿਰ ਕਹਿਣਾ ਸ਼ਹਿਰ ਦੇ ਡੀਸੀ ਨੂੰ ਕਿ ਇਹਨਾਂ ਦਾ ਬੰਦੋਬਸਤ ਕੀਤਾ ਜਾਵੇ, ਸਰਕਾਰ ਨੂੰ ਕੋਈ ਪ੍ਰਪੋਜ਼ਲ ਭੇਜੀ ਜਾਵੇ। ਇਸ ਤਰੀਕੇ ਕਬਜ਼ਾ ਜਿਹੜਾ ਉਹ ਨਹੀਂ ਹੋਣ ਦਿੱਤਾ ਜਾਊਗਾ। ਜੇ ਇੱਥੇ ਕਿਸੇ ਦਾ ਜਾਨੀ ਮਾਲੀ ਕੋਈ ਨੁਕਸਾਨ ਹੁੰਦਾ ਤਾਂ ਉਹਦੀ ਜ਼ਿੰਮੇਵਾਰੀ ਸਰਕਾਰ ਦੀ ਤੇ ਸ਼ਹਿਰ ਦੇ ਡੀਸੀ ਦੀ ਹੋਊਗੀ। ਸੋ ਇਹ ਚੀਜ਼ਾਂ ਸਾਰੀਆਂ ਮੱਦੇਨਜ਼ਰ ਰੱਖ ਕੇ, ਇਹਨਾਂ ਚੀਜ਼ਾਂ ਨੂੰ ਵਿਚਾਰ ਕੇ, ਇਹਨਾਂ ਇਹਨਾਂ ਲੋਕਾਂ ਦਾ ਦਰਦ ਸਮਝਦੇ ਹੋਏ ਇੱਥੇ ਕੱਲ੍ਹ ਨੂੰ ਕੋਈ ਐਕਸ਼ਨ ਲਿਆ ਜਾਵੇ। ਸੋ ਮੇਰੀ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਕਿ ਸਾਰਾ ਦਿਨ ਇੱਥੇ ਧਰਨਾ ਚੱਲੂਗਾ, ਸਵੇਰੇ ਨੌਂ ਵਜੇ ਤੋਂ ਲੈ ਕੇ ਸ਼ਾਮ ਤੱਕ। ਜਿਹੜਾ ਇਹਨਾਂ ਦਾ ਨੋਟਿਸ ਲੱਗਾ, ਜਿਹੜਾ ਨੋਟਿਸ ਦਾ ਟਾਈਮ ਹੈ, ਕੱਲ੍ਹ ਤੱਕ ਜਿਹੜਾ ਇੱਥੇ ਪ੍ਰੋਟੈਸਟ ਕੀਤਾ ਜਾਊਗਾ। ਤੁਹਾਨੂੰ ਸਾਰਿਆਂ ਨੂੰ ਇੱਥੇ ਸੱਦਾ ਦਿੱਤਾ ਜਾਂਦਾ ਕਿ ਇਹਨਾਂ ਗਰੀਬਾਂ ਦੀ ਬਾਂਹ ਫੜੋ ਯਾਰ। ਪੈਂਤੀ ਚਾਲੀ ਪਰਿਵਾਰ ਹੈ, ਡੇਢ ਦੋ ਸੌ ਇੱਥੇ ਬੰਦਾ ਰਹਿੰਦਾ ਹੈ। ਆਪਾਂ ਇੱਕ ਦੂਜੇ ਦੀ ਬਾਂਹ ਬਣੀਏ। ਜੇ ਕੋਈ ਸਾਡੇ ਅਸੀਂ ਕਿਸੇ ਦੇ ਨਾਲ ਖਲੋਵਾਂਗੇ ਤੇ ਸਾਡੇ ਨਾਲ ਖਲੋਊਗਾ। ਸੋ ਮੇਰੀ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਹੈ, ਮੇਰੀ ਬੇਨਤੀ ਹੈ ਕਿ ਇੱਥੇ ਕੱਲ੍ਹ ਜ਼ਰੂਰ ਪਹੁੰਚਿਆ ਜਾਵੇ, ਇਹਨਾਂ ਲੋਕਾਂ ਦੀ ਆਵਾਜ਼ ਬੁਲੰਦ ਕੀਤੀ ਜਾਵੇ, ਸੋ ਇਹਨਾਂ ਨਾਲ ਡਟ ਕੇ ਖੜਾ ਹੋਇਆ ਜਾਵੇ। ਮੈਂ ਫਿਰ ਕਹਿਣਾ, ਸੁਪਰੀਮ ਕੋਰਟ ਦੇ ਹੁਕਮਾਂ ਦੇ ਅਸੀਂ ਉਲਟ ਨਹੀਂ ਜਾਂਦੇ, ਪਰ ਇਹਨਾਂ ਦਾ ਕੋਈ ਮੁੜ ਵਸੇਬਾ ਤੇ ਕੀਤਾ ਜਾਵੇ, ਇਹਨਾਂ ਨੂੰ ਕੋਈ ਗ੍ਰਾਂਟ ਤੇ ਦਿੱਤੀ ਜਾਵੇ, ਇਹਨਾਂ ਦੇ ਰਹਿਣ ਦਾ ਬੰਦੋਬਸਤ ਤੇ ਕੀਤਾ ਜਾਵੇ। ਛੋਟੇ ਛੋਟੇ ਬੱਚਿਆਂ ਨੂੰ ਕੱਲ੍ਹ ਠੰਡ 'ਚ ਕੁਝ ਹੋ ਜਾਊਗਾ, ਸੜਕਾਂ ਦੇ ਉੱਤੇ ਬੈਠੇ ਰਹਿਣਗੇ, ਇੱਥੋਂ ਤੁਸੀਂ ਇਹਨਾਂ ਨੂੰ ਬਾਹਰ ਕੱਢ ਦਿਓਗੇ, ਉਹਦੀ ਜ਼ਿੰਮੇਵਾਰੀ ਕੌਣ ਲਊਗਾ? ਸੋ ਮੇਰੀ ਸਾਰੇ ਸ਼ਹਿਰ ਵਾਸੀਆਂ ਨੂੰ ਅਖੀਰ 'ਚ ਅਪੀਲ ਹੈ ਕਿ ਕੱਲ੍ਹ ਦਾ ਦਿਨ ਇੱਥੇ ਜ਼ਰੂਰ ਹਾਜ਼ਰੀ ਭਰੀ ਜਾਵੇ। ਧੰਨਵਾਦ ਸਾਰਿਆਂ ਦਾ। ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਕਿ ਸਵੇਰੇ ਵੀਹ ਤਰੀਕ ਹੈ, ਵਾਰ ਕੀ ਹੈ ਕੱਲ੍ਹ? ਕੱਲ੍ਹ ਬੁੱਧਵਾਰ ਇੱਥੇ ਧਰਨਾ ਪੱਕਾ ਚੱਲੂਗਾ। ਲੰਗਰ ਪਾਣੀ ਦਾ ਪ੍ਰਬੰਧ ਇੱਥੇ ਹੈ, ਚਾਹ ਦਾ ਪ੍ਰਬੰਧ ਇੱਥੇ ਹੈ। ਇਹਨਾਂ ਗਰੀਬਾਂ ਦੀ ਬਾਂਹ ਫੜੋਗੇ ਤੇ ਕੱਲ੍ਹ ਨੂੰ ਜੇ ਤੁਹਾਡੇ ਨਾਲ ਕੁਝ ਹੁੰਦਾ ਹੈ ਤੇ ਤੁਹਾਡੇ ਨਾਲ ਵੀ ਖਲੋਤਾ ਜਾਊ। ਹੋਰ ਵੀ ਲਾਗੇ ਲਾਗੇ ਬਹੁਤ ਗਰੀਬ ਲੋਕ ਜਿਹੜੇ ਕੋਠੀਆਂ 'ਚ ਰਹਿੰਦੇ ਨੇ, ਜੇ ਇਹਨਾਂ ਤੋਂ ਖਾਲੀ ਕਰਾ ਲੇ ਤੇ ਕੱਲ੍ਹ ਤੁਹਾਡੀ ਵਾਰੀ ਹੈ। ਇੱਕ ਦੂਜੇ ਦਾ ਤਮਾਸ਼ਾ ਨਾ ਵੇਖੋ, ਸਗੋਂ ਇੱਥੇ ਆ ਕੇ ਇੱਕ ਦੂਜੇ ਦਾ ਸਾਥ ਦਿਓ।